ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ। ਸਾਡੇ ਹੱਕ, ਸਾਡੇ ਹੱਕ।
ਮਾਈਕ ਮਾਈਕ ਸੰਦੀਪ
ਅੱਗੇ ਲਿਆ ਸਪੀਕਰ।
ਸਾਰੇ ਸਾਥੀਆਂ ਨੂੰ ਬੇਨਤੀ ਹੈ,
ਕੋਈ ਬਟਨ ਉਧਰ ਲਾ ਦੇ, ਉਹ ਖੜੇ ਨੇ ਪਿੱਛੇ
ਸਾਰੇ ਅੱਗੇ ਆ ਜਾਓ।
ਬਟਨ ਉਧਰ ਖੜ ਜਾ ਮਾਮੇ ਕੋਲ ਜਾ ਕੇ।
ਆਪਾਂ ਸਿਰਫ ਪੰਜ ਮਿੰਟਾਂ ਦਾ ਪ੍ਰੋਗਰਾਮ ਆ, ਪੰਜ ਮਿੰਟਾਂ ਲਈ ਤੁਹਾਡੇ ਆਗੂ ਤੁਹਾਨੂੰ ਸੰਬੋਧਨ ਕਰਨਗੇ। ਉਸ ਤੋਂ ਬਾਅਦ ਸਮਾਪਤੀ ਹੋ ਕੇ ਆਪਾਂ ਧਰਨੇ ਵਾਲੀ ਜਗ੍ਹਾ ਤੇ ਜਾਵਾਂਗੇ। ਤੇ ਹੁਣ ਤੁਹਾਡੇ ਸਾਹਮਣੇ ਰਵਿੰਦਰ ਗੁਪਤਾ ਜੀ, ਸਾਡੇ ਵਪਾਰੀ ਆਗੂ, ਉਹ ਤੁਹਾਨੂੰ ਸੰਬੋਧਨ ਕਰਨਗੇ। ਰਵਿੰਦਰ।
ਬਹੁਤ ਹੀ ਸਤਿਕਾਰਯੋਗ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਸਾਨੂੰ ਸਮਰਥਨ ਦੇਣ ਵਾਸਤੇ ਵੱਖ-ਵੱਖ ਅਦਾਰਿਆਂ ਤੋਂ ਪਹੁੰਚੇ ਸਾਡੇ ਸਹਿਯੋਗੀ। ਅੱਜ ਸੌ ਦਿਨ ਧਰਨੇ ਦਾ ਪੂਰਾ ਹੋ ਚੁੱਕਿਆ ਹੈ। ਦੋਸਤੋ, ਮੈਂ ਵਪਾਰ ਮੰਡਲ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਸ਼੍ਰੀ ਜੀਵਨ ਗੁਪਤਾ ਜੀ, ਸਮੁੱਚੇ ਵਪਾਰ ਮੰਡਲ ਦਾ ਧੰਨਵਾਦ ਕਰਦਾ। ਸਾਡੇ ਵਿੱਚ ਪਿੰਡਾਂ ਦੇ ਪੰਚ, ਸਰਪੰਚ ਸਾਨੂੰ ਸਮਰਥਨ ਦੇਣ ਵਾਸਤੇ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਮੌਸਮ ਖਰਾਬ ਹੋਣ ਕਰਕੇ ਸਾਡੇ ਬਹੁਤ ਸਾਥੀ ਪਿੱਛੇ ਰਹਿ ਗਏ ਨੇ, ਪਰ ਉਹਨਾਂ ਨੇ ਚੱਲਣ ਦਾ ਪ੍ਰਯਾਸ ਕੀਤਾ ਆਪਦੀਆਂ ਆਪਣੀਆਂ ਥਾਵਾਂ ਤੋਂ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਦੋਸਤੋ, ਪੰਜਾਬ ਦੀ ਸਰਕਾਰ ਅੱਜ ਸਾਨੂੰ ਵਾਅਦਾ ਕਰਕੇ ਆਈ ਸੀ ਕਿ ਅਸੀਂ ਚੁਟਕੀਆਂ ਦੇ ਵਿੱਚ, ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੀ ਹਰ ਸਮੱਸਿਆ ਦਾ ਹੱਲ ਕਰਾਂਗੇ। ਦੋਸਤੋ, ਸਾਨੂੰ ਧਰਨੇ ਤੇ ਸੌ ਦਿਨ ਹੋ ਗਿਆ। ਕੱਲਾ ਸਾਡਾ ਧਰਨਾ ਨਹੀਂ, ਪੰਜਾਬ ਦੇ ਹਰ ਜ਼ਿਲ੍ਹੇ ਵਿੱਚ, ਹਰ ਕਸਬੇ ਵਿੱਚ ਧਰਨੇ ਪ੍ਰਦਰਸ਼ਨ ਹੋ ਰਹੇ ਨੇ। ਸਰਕਾਰ ਦੀਆਂ ਨਾਕਾਮੀਆਂ ਪਿਛਲੀਆਂ ਸੱਤਰ ਸਾਲਾਂ ਦੀਆਂ, ਜੋ ਸਰਕਾਰਾਂ ਨੇ ਰਾਜ ਕੀਤਾ ਸਾਡੇ ਉੱਤੇ, ਉਹਨਾਂ ਸਾਰੀਆਂ ਸਰਕਾਰਾਂ ਨੂੰ ਭਗਵੰਤ ਮਾਨ ਜੀ ਦੀ ਸਰਕਾਰ ਨੇ ਚੰਗਾ ਕਹਾਉਣ ਦਾ ਸਰਟੀਫਿਕੇਟ ਪਬਲਿਕ ਤੋਂ ਦਵਾਇਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਡੇ ਬਠਿੰਡੇ ਦੇ ਬੱਸ ਅੱਡੇ ਨੂੰ ਇਸੇ ਜਗ੍ਹਾ ਤੇ ਰੱਖਿਆ ਜਾਵੇ। ਸਾਡੇ ਸਬਰ ਦਾ ਇਮਤਿਹਾਨ ਨਾ ਲਿੱਤਾ ਜਾਵੇ ਕਿ ਅਸੀਂ ਸਾਨੂੰ ਉਹ ਕਮਜ਼ੋਰ ਸਮਝ ਕੇ ਇਸ ਚੀਜ਼ ਨੂੰ ਡਿਲੇ ਕਰ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਬਠਿੰਡੇ ਦੇ ਵਿਧਾਇਕ ਸਤਿਕਾਰਯੋਗ ਸ਼੍ਰੀ ਗਿੱਲ ਸਾਹਿਬ ਨੂੰ ਕਿ ਸਾਡੇ ਨਾਲ ਜਾਂ ਤਾਂ ਸਾਨੂੰ ਸੱਦਾ ਦੇਣ ਜਾਂ ਸਾਡੇ ਸੱਦੇ ਦੇ ਉੱਤੇ ਸਾਡੀਆਂ ਆ ਕੇ ਸਮੱਸਿਆਵਾਂ ਦਾ ਸਮਾਧਾਨ ਕਰਨ। ਸੋ ਇੱਥੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਮੈਂ ਆਪਣੀ ਤਰਫੋਂ ਇੱਕ ਵਾਰ ਤਹਿ ਦਿਲ ਤੋਂ ਸ਼ੁਕਰੀਆ ਕਰਦਾ। ਸੋ ਧੰਨਵਾਦ।
ਇਸ ਤੋਂ।